ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਸਾਗਰ ਪਰਸੋਂ ਤੇ।
ਹਾਂ, ਭਾਜੀ, ਕਿੱਦਾਂ ਐਕਸੀਡੈਂਟ ਹੋਇਆ ਹੈ?
ਪਹਿਲਾਂ ਗੱਡੀ ਟੋਏ ਵੱਜੀ, ਪਿੱਛੇ ਟਰੱਕ ਵੱਜਾ।
ਠੀਕ ਹੈ, ਠੀਕ ਹੈ। ਤੁਸੀਂ ਮਤਲਬ ਕਿੰਨੀ ਸਪੀਡ ਤੇ ਸੀਗੇ ਭਾਜੀ?
ਪਤਾ ਨਹੀਂ ਭਾਈ, ਭਰਾ ਚਲਾ ਰਿਹਾ ਸੀ ਨਾ।
ਤੇ ਤੁਹਾਡੇ ਜਿਹੜੀਆਂ ਆ ਨਾਲ ਬੈਠੇ ਕੌਣ ਆ ਜੀ?
ਮੇਰੀ ਮਦਰ ਆ।
ਇਹਨਾਂ ਦੇ ਸੱਟਾਂ ਲੱਗੀਆਂ ਤੁਹਾਨੂੰ?
ਹਾਂ, ਥੋੜੀ ਲੱਗੀਆਂ, ਸਿਰ ਤੇ ਲੱਗੀ ਆ।
ਠੀਕ ਹੈ। ਜਿਹੜਾ ਟਰੱਕ ਨੇ ਪਿੱਛੋਂ ਤੁਹਾਨੂੰ ਮਾਰਿਆ ਤੇ ਉਹਦੇ ਬਾਰੇ ਕੁਝ ਤੁਹਾਨੂੰ ਇਨਫੋਰਮੇਸ਼ਨ ਹੈਗੀ?
ਇਹ ਨਹੀਂ, ਉਹ ਲੱਗੀ ਐ ਸਾਨਾ ਮੈਨੂੰ, ਜਦੋਂ ਬਾਹਰ ਮੈਂ ਬੈਠਾ ਮੈਂ ਫਿਰ ਮੈਨੂੰ ਪਤਾ ਲੱਗਾ ਥੋੜਾ ਬਹੁਤਾ।
ਠੀਕ ਹੈ। ਔਰ ਜਿਹੜੇ ਤੁਹਾਡੇ ਨਾਲ ਬ੍ਰਦਰ ਜਿਹੜੇ ਗੱਡੀ ਚਲਾ ਰਹੇ ਸੀ, ਉਹਨਾਂ ਦੇ ਸੱਟ ਕਿੰਨੀ ਕੁ ਲੱਗੀ ਹੈ?
ਉਹਨਾਂ ਦੀ ਲੱਗੀ ਥੋੜੀ ਬਹੁਤੀ, ਉਹ ਐਕਸਰੇ ਕਰਾਉਣ ਗਏ ਆ ਹੁਣ।
ਠੀਕ ਹੈ।
ਨਿਤਿਨ ਭਾਈ।
ਭਾਜੀ, ਕਿੱਧਰੋਂ ਆਏ ਸੀ ਤੇ ਕਿੱਧਰ ਚੱਲੇ ਸੀ ਭਾਜੀ?
ਲੁਧਿਆਣਾ ਫਗਵਾੜੇ ਵੱਲ ਨੂੰ ਜਾਂਦਾ ਸੀ।
ਤੇ ਭਾਜੀ, ਕਿੱਦਾਂ ਤੁਹਾਡਾ ਐਕਸੀਡੈਂਟ ਕਿੱਦਾਂ ਹੋਇਆ ਜੀ?
ਉਹ ਫਿਲੌਰ ਰੋਡ ਹਾਈਵੇ ਤੇ ਨਾ ਟੋਆ ਸੀਗਾ ਬਹੁਤ ਵੱਡਾ। ਮੇਰੇ ਸਾਹਮਣੇ ਜਿਹੜੀ ਫਰੰਟ ਤੇ ਗੱਡੀ ਸੀਗੀ, ਉਹ ਵੀ ਟੋਏ 'ਚ ਵੱਜੀ ਤੇ ਮੇਰੇ ਵਾਲੀ ਵੀ। ਤੇ ਉਸ ਤੋਂ ਬਾਅਦ ਜਿੱਦਾਂ ਹੀ ਟੋਏ 'ਚ ਵੱਜੀ ਤੇ ਟਾਇਰ ਪਤਾ ਨਹੀਂ ਫਟ ਗਿਆ ਤੇ ਤੇ ਨਾਲ ਹੀ ਮਗਰੋਂ ਟਰੱਕ ਵਾਲਾ ਵੱਜਾ।
ਅੱਛਾ, ਤੇ ਭਾਜੀ, ਤੁਹਾਡੇ ਸੱਟ ਕਿੰਨੀ ਕੁ ਲੱਗੀ ਹੈ?
ਹਾਂਜੀ। ਸੱਟ ਆਪਣੇ ਸ਼ੋਲਡਰ ਤੇ ਹੀ ਆ ਮਾੜੀ ਜੀ।
ਤੇ ਅਹ, ਦੱਸਿਆ ਜਾ ਰਿਹਾ ਕਿ ਨਾਲ ਤੁਹਾਡੇ ਜਿਹੜੇ ਬ੍ਰਦਰ ਵੀ ਸੀਗੇ ਤੇ ਮਾਤਾ ਜੀ ਸੀ, ਉਹਨਾਂ ਦੇ ਅਹ, ਸੱਟ ਲੱਗੀ ਹੈ?
ਹਾਂਜੀ। ਹਾਂਜੀ, ਮੰਮੀ ਦੇ ਮਾਈਨਰ ਜੀ ਆ ਤੇ ਬ੍ਰਦਰ ਦੇ ਵੀ ਥੋੜੇ ਸਕ੍ਰੈਚਸ ਵਗੈਰਾ।
ਠੀਕ ਹੈ ਜੀ। ਤੇ ਮਤਲਬ ਅਹ, ਟਰੱਕ ਵਾਲੇ ਨੂੰ ਤੁਸੀਂ ਮੌਕੇ ਤੇ ਜਿਹੜਾ ਅਹ, ਫੜਿਆ ਜਾਂ ਨਹੀਂ ਫੜਿਆ ਕਿਸੇ ਨੇ?
ਹਾਂਜੀ। ਸਰ, ਉਹ ਬ੍ਰਦਰ ਦੇ ਸੱਟ ਸੁੱਟ ਲੱਗੀ ਸੀਗੀ ਵੀ ਮੈਂ ਉੱਧਰ ਜ਼ਿਆਦਾ ਧਿਆਨ ਦਿੱਤਾ, ਉਹਨਾਂ ਨੂੰ ਹਸਪੀਟਲ ਲਿਆਉਣਾ।
ਖਾਲਸਾ ਜੀ, ਇੱਕ ਟ- ਅਹ ਜਿਹੜਾ ਟਰੱਕ ਆ ਪਲਟਿਆ ਹੋਇਆ, ਪਤਾ ਲੱਗਾ ਵੀ ਇੱਕ ਖੱਡਾ ਇੱਥੇ, ਖੱਡੇ ਦੇ ਕਾਰਨ ਆ ਜਿਹੜੇ ਗੱਡੀਆਂ ਦੇ ਟਾਇਰ ਫਟਦੇ ਆ ਤਾਂ ਰੋਜ਼ ਹਾਦਸੇ ਵਾਪਰਦੇ ਆ। ਇਸ ਦੇ ਵਿੱਚ ਇੱਕ ਗੱਡੀ ਵੀ ਵੱਜੀ ਆ ਕਾਲੇ ਰੰਗ ਦੀ। ਕੀ ਸਾਰਾ ਮਾਮਲਾ?
ਇਹ ਸਾਰਾ ਮਾਮਲਾ ਹੈ ਜੀ, ਇਹ ਜਦੋਂ ਆਪਾਂ ਫਿਲੌਰ ਤੋਂ ਜਲੰਧਰ ਜਾਂ ਗੁਰਾਇਆਂਵਾਲ ਦੀ ਸਾਈਡ ਨੂੰ ਜਾਂਦੇ ਆ, ਡੀਏਵੀ ਕਾਲਜ ਤੋਂ ਪਹਿਲਾਂ ਇੱਥੇ ਖੱਡੇ ਆ। ਖੱਡੇ ਹੈਗੇ ਦੋਨੇ ਸਾਈਡ ਤੇ ਹੀ ਆ ਤੇ ਕਾ- ਖੱਡਾ ਹੈਗਾ ਜ਼ਿਆਦਾ ਵੱਡਾ। ਉੱਥੇ ਪਹਿਲਾਂ ਤਾਂ ਟਰੱਕ ਜਿਹੜਾ ਉਹਦਾ ਟਾਇਰ ਦਾ ਅ, ਥੱਲੇ ਕਮਾਨੀਆਂ ਟੁੱਟ ਕੇ ਉਹ ਉੱਪਰ ਚੜ ਗਿਆ ਸੀ। ਉਹ ਅਜੇ ਸੜਕ ਸੁਰੱਖਿਆ ਫੋਰਸ ਨੇ ਸਾਈਡ ਤੇ ਕਰਵਾਇਆ, ਉਹਦਾ ਮਾਲ ਪਲਟੀ ਕਰਾਇਆ। ਅਜੇ ਆਰਾਮ ਕਰ ਹੀ ਰਹੇ ਸੀ, ਮਤਲਬ ਗੱਡੀ 'ਚ ਬੈਠੇ ਸੀਗੇ ਕਿ ਜਾਨੂੰ ਇਹ ਵੀ ਐਕਸੀਡੈਂਟ ਹੋ ਗਿਆ ਖੱਡੇ ਕਰਕੇ। ਆ ਹੁਣ ਵੀ ਤੁਸੀਂ ਦੇਖ ਸਕਦੇ ਆ ਕਿ ਨੈਸ਼ਨਲ ਹਾਈਵੇ ਅਥਾਰਟੀ ਜਿਹੜੀ ਆ, ਇਹ ਖੱਡਿਆਂ ਵੱਲ ਕੋਈ ਧਿਆਨ ਨਹੀਂ, ਕਿਉਂਕਿ ਬਰਸਾਤਾਂ ਦਾ ਮੌਸਮ ਆ। ਹੁਣ ਕਈ ਲੋਕਾਂ ਦਾ ਜਾਣੀ ਕਿ ਟਾਇਰ ਪਾਟੇ ਹੋਏ ਆ, ਕਈਆਂ ਦੇ ਦੋਨੇ ਟਾਇਰ ਪਾਟ ਗਏ ਆ। ਹੁਣ ਕਿੰਨੀ ਕਮਾਈ ਬੰਦਾ ਕਿੱਥੇ ਕਿੱਥੇ ਲਾ ਲੂਗਾ? ਨੁਕਸਾਨ ਹੁੰਦਾ ਆ, ਸਰਕਾਰਾਂ ਸੁੱਤੀਆਂ ਆ।
ਜਿਹੜਾ ਟਰੱਕ ਪਲਟਿਆ, ਇਹਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਨਹੀਂ ਹੋਇਆ ਹੈਗਾ, ਪਰ ਲੋਕਾਂ ਦਾ ਜਿਹੜਾ ਹੈ ਨੁਕਸਾਨ ਹੋ ਰਿਹਾ ਆ, ਇਹ ਖੱਡਿਆਂ ਕਰਕੇ ਹੋ ਰਿਹਾ, ਨੈਸ਼ਨਲ ਹਾਈਵੇ ਅਥਾਰਟੀ ਕਰਕੇ ਹੋ ਰਿਹਾ ਆ।
ਯਾਨੀ ਕਿ ਨੈਸ਼ਨਲ ਹਾਈਵੇ ਅਥਾਰਟੀ ਕੋਈ ਧਿਆਨ ਨਹੀਂ ਦੇ
ਕੋਈ ਧਿਆਨ ਨਹੀਂ ਦੇ ਰਿਹਾ। ਸੜਕ ਸੁਰੱਖਿਆ ਫੋਰਸ ਪਹੁੰਚੀ ਹੋਈ ਆ, ਫੇਰ ਵੀ ਆ ਦੋ ਗੱਡੀਆਂ, ਮੈਂ ਫੋਟੋਆਂ ਵੀ ਖਿੱਚੀਆਂ ਆ। ਆ ਸਾਡੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਆ, ਉਹ ਡਿਵਰਸ਼ਨ ਦੇ ਰਹੇ ਸੀਗੇ, ਪਰ ਤਗੜੀਆਂ ਗੱਡੀਆਂ ਸੀ, ਉਹਨਾਂ ਨੇ ਜਾਣੀ ਕਿ ਇਹਨਾਂ ਦਾ ਧਿਆਨ ਨਹੀਂ ਦਿੱਤਾ, ਇਹਨਾਂ ਦੇ ਵਿੱਚ ਵੱਜਣ ਲੱਗੀਆਂ ਸੀ। ਬਾਅਦ ਦੇ ਵਿੱਚ ਉਹ ਮਾਫੀ ਮੰਗਦੇ ਸੀ। ਸੋ ਡਰਾਈਵਰਾਂ ਨੂੰ ਵੀ ਚਾਹੀਦਾ ਜਾਂ ਕਾਰਾਂ ਵਾਲਿਆਂ ਨੂੰ ਕਿ ਹੌਲੀ ਚਲਾਉਣ।
ਸਰਬਜੀਤ ਭਾਜੀ, ਇੱਕ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਟਰੱਕ ਪਲਟਿਆ, ਕੀ ਸਾਰਾ ਮਾਮਲਾ?
ਇਸ ਸੰਬੰਧੀ ਸਾਨੂੰ ਢਾਬਾ ਮਾਲਕ ਦਾ ਫੋਨ ਆਇਆ ਸੀਗਾ ਵੀ ਟਾਟਾ ਚਾਰ ਸੌ ਸੱਤ ਦੇ ਥੱਲੇ ਕਾਰ ਵੜ ਗਈ।
ਓਕੇ।
ਮੌਕੇ ਤੇ ਪਹੁੰਚ ਕੇ ਦੇਖਿਆ ਅਸੀਂ, ਸਾਡੇ ਆਉਣ ਤੋਂ ਪਹਿਲਾਂ ਹੀ ਇਹ ਪਰਦੇਸੀ ਢਾਬੇ ਦੇ ਓਨਰ ਆ ਜਿਹੜੇ ਚਲਾ ਰਹੇ ਆ, ਰਣਜੀਤ ਸਾਗਰ ਜੀ, ਉਹ ਆਪਣੀ ਗੱਡੀ 'ਚ ਉਹਨਾਂ ਨੂੰ ਲੈ ਗਏ ਸਿਵਲ ਹਸਪਤਾਲ ਫਿਲੌਰ, ਜਿੱਥੇ ਉਹਨਾਂ ਨੇ ਸਾਨੂੰ ਨੰਬਰ ਪ੍ਰੋਵਾਈਡ ਕਰਾਤਾ। ਮੈਂ ਹੁਣੇ ਉਹਨਾਂ ਨਾਲ ਗੱਲ ਕਰਕੇ ਹਟਿਆ, ਉਹਨਾਂ ਦੇ ਮਾਮੂਲੀ ਸੱਟਾਂ ਲੱਗੀਆਂ, ਜਾਨੀ ਨੁਕਸਾਨ ਤੋਂ ਬਚਾਇਆ, ਬਟ ਜਿਹੜੀ ਕਾਰ ਹੈ ਉਹਨਾਂ ਦੀ ਉਹ ਬਿਲਕੁਲ ਨੁਕਸਾਨੀ ਗਈ ਹੈ।
ਭਾਈ, ਇਹ ਡਰਾਈਵਰ ਦੇ ਦੱਸਣ ਮੁਤਾਬਿਕ ਦੱਸਿਆ ਜਾ ਰਿਹਾ ਕਿ ਜਿਹੜੀ ਆਲਟੋ ਕਾਰ ਟਰਨ ਲੈ ਰਹੀ ਸੀਗੀ, ਇਸ ਤਰ੍ਹਾਂ ਦਾ ਵੀ ਕੋਈ ਹਾਦਸਾ ਹੋਇਆ ਜਿਹੜਾ?
ਦੇਖੋ, ਇਹ ਤਾਂ ਹੁਣ ਤਫਤੀਸ਼ ਦਾ ਮੈਟਰ ਹੈ, ਉਹ ਤਾਂ ਬਾਅਦ 'ਚ ਦੇਖਾਂਗੇ, ਬਟ ਸਾਨੂੰ ਇਹ ਸੀਗਾ ਵੀ ਕੋਈ ਜਾਨੀ ਨੁਕਸਾਨ ਨਾ ਹੋਇਆ ਹੋਵੇ। ਉਸ ਸੰਬੰਧ ਵਿੱਚ ਪਤਾ ਕਰ ਲਿਆ ਫੋਨ ਤੇ, ਜਿਹੜਾ ਕਾਰ ਚਾਲਕ ਸੀ ਨਿਤਿਨ ਨਾਂ ਦਾ ਲੜਕਾ, ਉਹਨੇ ਦੱਸਿਆ ਵੀ ਸਾਡੇ ਬਾਕੀ ਘਰ ਦੇ ਜਿਹੜੀ ਮੇਰੀ ਮਦਰ ਤੇ ਮੇਰਾ ਬ੍ਰਦਰ ਠੀਕ ਹੈ।
ਜਿਹੜਾ ਟਰੱਕ ਡਰਾਈਵਰ ਇਹ ਕਿੱਧਰੋਂ ਕਿੱਧਰ ਨੂੰ ਜਾ ਰਿਹਾ ਸੀ ਸਰ?
ਇਹ ਮਲੇਰਕੋਟਲੇ ਤੋਂ ਮੇਬੀ ਜਾ ਰਿਹਾ ਸੀਗਾ
ਸ਼੍ਰੀਨਗਰ।
ਜਲੰਧਰ ਜਾਂ ਜਾ ਰਿਹਾ ਸੀਗਾ, ਸਬਜ਼ੀ ਹੈ ਇਹਦੇ ਵਿੱਚ ਲੋਡ 'ਚ।
ਠੀਕ ਹੈ।
ਤੇ ਜਿਹੜੇ ਕਾਰ ਚਾਲਕ ਆ ਉਹ ਕਿੱਥੇ ਦੇ ਸੀਗੇ, ਕੁਝ ਪਤਾ ਲੱਗਾ?
ਉਹਨਾਂ ਨਾਲ ਇੰਨਾ ਹੀ ਗੱਲ ਹੋਈ ਹੈ ਜੀ ਵੀ ਮੇਰੇ ਉਹ ਕਹਿੰਦੇ ਜੀ ਮੇਰੇ ਰਿਲੇਟਿਵ ਆ ਰਿਹਾ ਜੀ ਫਗਵਾੜੇ ਤੋਂ, ਹੋ ਸਕਦਾ ਉਹ ਫਗਵਾੜੇ ਦੇ ਹੋਣ, ਬਾਕੀ ਅਜੇ ਗੱਲ ਪੂਰੀ ਹੋਈ ਨਹੀਂ, ਉਹ ਵੀ ਪਹੁੰਚ ਰਹੇ ਆ ਤੇ ਅਸੀਂ ਹੈਡਰਾ ਮੰਗਵਾ ਕੇ ਕੋਈ ਨਹੀਂ ਸਿਵਲ ਆਪਣੇ ਥਾਣਾ ਫਿਲੌਰ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਹੈ। ਬਾਕੀ ਅਸੀਂ ਰੋਡ ਤੋਂ ਗੱਡੀਆਂ ਸਾਈਡ ਤੇ ਕਰਵਾ ਕੇ ਰੋਡ ਨੂੰ ਨਿਰਵਿਘਨ ਚਲਾਉਂਦੇ ਹਾਂ।
ਸਰ, ਇਹ ਕਾਰ ਇਹ ਜਿਹੜੀ ਕਾਰ ਦੇ ਵਿੱਚ ਕਿੰਨੇ ਸਵਾਰ ਸੀਗੇ?
ਇਹਦੇ ਵਿੱਚ ਉਹਦੇ ਦੱਸਣ ਮੁਤਾਬਕ ਹੀ ਹੈ ਜੀ ਵੀ ਤਿੰਨ ਜਣੇ ਸਵਾਰ ਸੀਗੇ।
ਤੇ ਇੱਕ ਸਰ, ਜਿਹੜੀ ਖੱਡੇ ਹਾਈਵੇ ਤੇ ਜਿਹੜੇ ਹਾਦਸੇ ਵਾਪਰ ਰਹੇ ਆ, ਜਿਹੜੇ ਖੱਡਿਆਂ ਦੇ ਕਾਰਨ ਜਿਹੜੇ ਹਾਦਸੇ ਵਾਪਰ ਰਹੇ ਆ?
ਬਿਲਕੁਲ ਜੀ ਬਿਲਕੁਲ, ਹਾਈਵੇ ਬਿਲਕੁਲ ਖਸਤਾ ਹਾਲਤ ਵਿੱਚ ਹੈ ਜੀ। ਆ ਹੁਣ ਵੀ ਸਾਡੇ ਜਸਟ ਦਸ ਮਿੰਟ ਪਹਿਲਾਂ ਤਿੰਨ ਚਾਰ ਗੱਡੀਆਂ ਦੇ ਟਾਇਰ ਫਟ ਗਏ ਆ। ਇਹਦੇ ਵਿੱਚ ਸਾਨੂੰ ਬੜੀ ਦਿੱਕਤ ਆਉਂਦੀ ਹੈ ਕਿਉਂਕਿ ਜੇ ਕਿਸੇ ਦਾ ਟਾਇਰ ਫਟ ਜਾਂਦਾ, ਪਲੱਸ ਅਗਲੀ ਫੈਮਿਲੀ ਰਾਤ ਨੂੰ ਕਿੱਧਰ ਜਾਵੇ ਜੀ? ਨਾ ਕੋਈ ਰਾਤ ਨੂੰ ਕਈ ਵਾਰੀ ਮਕੈਨਿਕ ਵੀ ਮੁਹੱਈਆ ਨਹੀਂ ਕਰਵਾ ਸਕਦੇ ਅਸੀਂ।
ਸਰ, ਇਸ ਬਾਰੇ ਚ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ?
ਹਾਂਜੀ ਬਿਲਕੁਲ ਜੀ, ਉੱਚ ਅਧਿਕਾਰੀਆਂ ਨੂੰ ਅਸੀਂ ਜਿੰਨੇ ਖੱਡੇ ਆ ਉਹਨਾਂ ਦੀਆਂ ਫੋਟੋਆਂ ਮੈਪਲ ਮੈਪ ਤੇ ਬਕਾਇਦਾ ਅਸੀਂ ਉਹਨਾਂ ਨੂੰ ਹਰ ਰੋਜ਼ ਪਾਉਂਦੇ ਆ, ਔਰ ਜਿਹੜੇ ਨੈਸ਼ਨਲ ਹਾਈਵੇ ਦੇ ਅਧਿਕਾਰੀ ਨੇ, ਜਿਹੜੇ ਅਧਿਕਾਰੀ ਆ ਇਹਨਾਂ ਦੇ ਜਿਹੜੀ ਹੈਲਪ ਵਾਲੀ ਟੀਮ ਆ, ਉਹਨਾਂ ਨਾਲ ਵੀ ਅਸੀਂ ਕਾਲ ਕਰਦੇ ਆ, ਬਟ ਉਹਨਾਂ ਤੋਂ ਆਸ਼ਵਾਸਨ ਦਿੱਤਾ ਜਾਂਦਾ ਜੀ ਸਾਡੀ ਟੀਮ ਆ ਰਹੀ ਆ, ਪਰ ਆਉਂਦਾ ਕੋਈ ਨਹੀਂ ਜੀ।